ਦੁਬਾਰਾ ਪੁੱਛੋ। ਨਾਮ ਭਾਜੀ?
ਦੀਪਕ।
ਦੀਪਕ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਇਨਾਮ ਨਿਕਲ ਆਇਆ, ਕਿੰਨੇ ਦੀ ਲਾਟਰੀ ਖਰੀਦੀ ਤੇ ਕਿੰਨਾ ਨਿਕਲਿਆ ਇਨਾਮ?
ਇਹ ਭਾਜੀ 100 ਰੁਪਏ ਦੀ ਖਰੀਦੀ ਸੀ ਤੇ 15 ਲੱਖ ਨਿਕਲਿਆ ਜੀ।
ਠੀਕ ਹੈ, ਤੇ ਕਦੋਂ ਤੋਂ ਪਾ ਰਹੇ ਸੀ ਲਾਟਰੀ?
ਇਹ 2 ਸਾਲ ਹੋ ਗਏ ਪਾਉਂਦੇ ਜੀ, ਕਦੀ ਕਦਾਈ ਪਾਈ ਦੀ, ਲਾਈਨ 'ਚ ਲੱਗੇ ਸੀ ਤੇ ਬਸ ਅੱਜ ਮਾਲਕ ਨੇ ਸੁਣ ਲਈ ਹੈ ਜੀ।
ਤੇ ਜਦੋਂ ਅੱਜ ਸੁਣ ਲਈ ਮਾਲਕ ਨੇ, ਫਿਰ ਕਿਵੇਂ ਦਾ ਲੱਗਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਰੱਖਿਆ ਫਿਰ ਇਸ ਪੈਸੇ ਨੂੰ ਕਿੱਥੇ ਖਰਚਣਾ?
ਪੈਸੇ ਭਾਜੀ ਖਰਚਾਂਗੇ, ਜ਼ਰੂਰਤ ਜਿੱਥੇ ਲੋੜ ਪਏਗੀ ਉੱਥੇ ਖਰਚਾਂਗੇ। ਪੈਸੇ ਹੁੰਦੇ ਖਰਚਣ ਵਾਸਤੇ ਆ। ਇਹ ਖਰਚਾਂਗੇ, ਦੁਬਾਰਾ ਫੇਰ ਮਾਲਕ ਬਾਬਾ ਜੀ ਆਪ ਹੀ ਦੇ ਦੇਣਗੇ ਕਰੋੜ ਰੁਪਈਏ ਅੱਗੋਂ। ਜੇ ਖਰਚਾਂਗੇ ਨਾ ਤਾਂ ਫਿਰ ਉਹਨੇ ਦੇਣੇ ਨਹੀਂ ਹੈ। ਤੇ ਬਸ ਇਹ ਖਰਚ ਦੇਣੇ ਟਾਈਮ ਨਾਲ ਹੀ।
ਸੋਚਿਆ ਫਿਰ ਅੱਜ ਦਾ ਦਿਨ ਕਿੱਦਾਂ ਲੰਘੂਗਾ?
ਵਧੀਆ, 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 ਬਹੁਤ ਵਧੀਆ।
ਪਾਰਟੀ ਸ਼ਾਰਟੀ ਚੱਲੂ?
ਬਸ ਚੱਲੇ ਆ ਹੁਣ ਘਰ, ਘਰਦਿਆਂ ਨੂੰ ਜਾ ਕੇ ਦੱਸਦੇ ਆ, ਵਧੀਆ ਬਸ।
ਅੱਛਾ, ਅਜੇ ਘਰਦਿਆਂ ਨੂੰ ਦੱਸਿਆ?
ਇਹ ਦੱਸਿਆ, ਇਹ ਘਰ ਜਾਵਾਂਗੇ ਨਾ ਪੈਸੇ ਪੂਸੇ ਲੈ ਕੇ ਤੇ ਫੇਰ ਹੀ ਉਹਨਾਂ ਨੂੰ ਹੋਏਗਾ, ਤੇ ਇਦਾਂ ਫਿਰ ਇਦਾਂ ਇਹ ਝੂਠ ਮਾਰਨ ਦੇ ਨੇ ਹਨਾ, ਤੇ ਉਹਨਾਂ ਨੂੰ ਜਾ ਕੇ ਦੱਸਾਂਗੇ ਫੇਰ ਵਧੀਆ ਹੈ।
ਲਾਟਰੀ ਦੀ ਟਿਕਟ ਵਿਖਾ ਦਿਓ ਇੱਕ ਵਾਰੀ।
ਲਓ ਜੀ, ਦਿਓ ਜੀ, ਦਿਓ ਟਿਕਟ ਦਿਓ ਜੀ। ਲਓ ਜੀ।
ਲਓ ਜੀ, ਇਹ ਲਾਟਰੀ। ਵਾਹ ਜੀ।
ਭਾਜੀ, ਜਦੋਂ ਪਤਾ ਲੱਗਾ ਫਿਰ ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ?
ਰਿਐਕਸ਼ਨ ਬਹੁਤ ਵਧੀਆ ਜੀ, ਬਹੁਤ ਵਧੀਆ ਰਿਐਕਸ਼ਨ ਸੀ। ਇਹ ਮੇਰਾ ਭਰਾ ਦੋਸਤ ਹੈ, ਮੈਨੂੰ ਫੋਨ ਕੀਤਾ, ਮੈਂ ਕਨਫਰਮ ਕਰ, 99% ਮੈਂ ਕਨਫਰਮ, 1% ਨੂੰ ਲਾ ਕੇ 100% ਹੋ ਗਿਆ ਤੇ ਬਸ ਫਿਰ।
ਸਟਾਲ ਤੇ ਪਹੁੰਚ ਗਏ?
ਸਟਾਲ ਤੇ ਨਹੀਂ, ਕੱਲ ਕਨਫਰਮ ਹੋਇਆ, ਅੱਜ ਪੁੱਜੇ ਸਟਾਲ ਤੇ। ਹਾਂਜੀ, ਹਾਂਜੀ।
ਆ ਭਾਈ ਦਾ।
ਬਸ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ, ਜੋ ਵੀ ਹੈ ਮਾਲਕ ਨੇ ਜੋ ਕੀਤਾ।
ਪਹਿਲਾਂ ਫੋਨ ਤੁਹਾਨੂੰ ਕੀਤਾ ਹੈ?
ਹਾਂਜੀ, ਹਾਂਜੀ, ਜ਼ਰੂਰ, ਮੈਨੂੰ ਹੀ ਰਾਤੀ ਕਾਲ ਆਈ ਤੇ ਮੈਂ ਕਿਹਾ ਕੋਈ ਨਹੀਂ, ਸਵੇਰੇ ਵੇਖਦੇ ਜਾ ਕੇ। ਬਸ ਵਧੀਆ, ਜੋ ਮਾਲਕ ਨੇ, ਪਾਰਟੀਆਂ ਸਾਡੀਆਂ ਚੱਲਦੀਆਂ ਰਹਿੰਦੀਆਂ, ਇਦਾਂ ਹੀ ਚੱਲਦੀ ਰਹਿੰਦੀਆਂ। ਬਾਕੀ ਬਹੁਤ ਵਧੀਆ ਕਿਰਪਾ ਕੀਤੀ ਹੈ ਮਹਾਰਾਜ ਨੇ।
ਆਓ ਭਾਜੀ।
ਦੇ ਅੱਜ ਦੇ ਦਿਨ ਨੂੰ ਲੈ ਕੇ।